2 मिनट का समय है।
जय श्री कृष्णा। मेरा नाम रिधि है। ऑलरेडी मैं ग्रेजुएट एक पॉइंट पेश कर रही हूँ, जो कि आजकल फैमिली मेंबर पे होती है। अगर बेटा वारिस तो बेटी पारस है, तो बेटी विधाता है। अगर बेटा शब्द
ਇਹ ਮੇਰਾ ਨਾਂ ਜੀ ਰਾਜੀਵ ਜੋਸ਼ੀ ਹੈ, ਪ੍ਰੈਜ਼ੀਡੈਂਟ ਗੀਤਾ ਸੇਵਾ ਸੰਮਤੀ ਹੈ। ਇਹ ਮਹਿੰਦਰਾ ਐਵੀਨਿਊ, 1 ਨੰਬਰ ਮਹਿੰਦਰਾ ਐਵੀਨਿਊ ਦੇ ਵਿੱਚ ਹੈ ਸਾਡਾ ਭਵਨ ਬਣਿਆ ਹੈ। ਔਰ ਇੱਥੇ ਅਸੀਂ ਬੱਚਿਆਂ ਦੇ ਤਿੰਨ ਤਾਂ ਕੋਰਸ ਚਲਾਉਂਦੇ ਹਾਂ। ਦੋ ਬਿਊਟੀਸ਼ਨ ਦੇ ਕੋਰਸ ਚੱਲਦੇ ਨੇ, ਦੋ ਡਰੈਸ ਡਿਜ਼ਾਈਨਿੰਗ ਦੇ ਕੋਰਸ ਚੱਲਦੇ ਨੇ ਔਰ ਦੋ ਕੰਪਿਊਟਰ ਦੇ ਕੋਰਸ ਚੱਲਦੇ ਨੇ, ਜਿਹੜੇ ਸਵੇਰੇ 10 ਤੋਂ 2 ਵਜੇ ਤੱਕ ਚੱਲਦੇ ਨੇ। ਔਰ ਸ਼ਾਮ ਨੂੰ ਜਿਹੜੀਆਂ ਬੱਚੀਆਂ ਸਕੂਲ ਜਾਂਦੀਆਂ ਨੇ, ਸਵੇਰੇ ਨਹੀਂ ਆ ਸਕਦੀਆਂ, 4 ਤੋਂ 6 ਕੰਪਿਊਟਰ ਦੀ ਕਲਾਸ ਉਹਨਾਂ ਦੀ ਫਿਰ ਸ਼ਾਮ ਨੂੰ ਚੱਲਦੀ ਹੈ। ਔਰ ਈਵਨਿੰਗ ਦੇ ਵਿੱਚ ਅਸੀਂ ਜਿਹੜੀਆਂ ਨੇ ਉਹ ਤਿੰਨ ਕਲੀਨਿਕਸ ਰਨ ਕਰਦੇ ਹਾਂ। ਇੱਕ ਜਨਰਲ ਕਲੀਨਿਕ ਹੈ, ਗਾਇਨੇਕੋਲੋਜਿਸਟ ਹੈ, ਡਾਕਟਰ, ਲੇਡੀ ਡਾਕਟਰ ਬੈਠਦੀ ਹੈ। ਇੱਕ ਡੈਂਟਲ ਵਿੰਗ ਹੈ ਸਾਡਾ ਔਰ ਇੱਕ ਆਈ ਦਾ ਵਿੰਗ ਹੈ। ਇੱਥੇ ਲੋੜਵੰਦ ਜਿੰਨੇ ਵੀ ਕੋਈ ਬੰਦੇ ਆਉਂਦੇ ਨੇ, ਉਹਨਾਂ ਦੇ ਅੱਖਾਂ ਦੇ ਜਿਹੜੇ ਆਪਰੇਸ਼ਨ ਹੈ, ਉਹ ਵੀ ਅਸੀਂ ਇੱਥੇ ਫ੍ਰੀ ਕਰਾ ਕੇ ਦਿੰਦੇ ਹਾਂ। ਕੁਛ 30 ਕੁ ਪਰਿਵਾਰਾਂ ਨੂੰ, 31 ਪਰਿਵਾਰਾਂ ਨੂੰ ਅਸੀਂ ਆਰਮੀ ਦੇ ਫ੍ਰੀ ਰਾਸ਼ਨ ਦਿੰਦੇ ਹਾਂ। 25-30 ਬੱਚਿਆਂ ਦੀਆਂ ਜਿਹੜੀਆਂ ਪਲੱਸ 2 ਦੀਆਂ ਤੱਕ ਦੀਆਂ ਫੀਸਾਂ ਦਿੰਦੇ ਹਾਂ। ਅਤੇ ਉਹ ਇੱਦਾਂ ਦੇ ਕੋਈ ਸੋਸ਼ਲ ਕੰਮ ਜਿਹੜੇ ਸਮਾਜ ਦੀ ਸੇਵਾ 'ਚ ਚੱਲ ਸਕਦੇ ਨੇ, ਸਾਡੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਅਸੀਂ ਉਹ ਇੱਥੇ ਕੰਮ ਚਲਾਉਂਦੇ ਹਾਂ। ਔਰ ਇਹ ਟੋਟਲੀ ਸਾਰਾ ਹੀ ਸੋਸ਼ਲ ਵਰਕ ਆ, ਇਹਦੇ 'ਚ ਕੋਈ ਕਮਰਸ਼ੀਅਲ ਕੰਮ ਨਹੀਂ ਹੈ, ਨਾ ਤਾਂ ਅਸੀਂ ਕੋਈ ਫੀਸਾਂ ਲੈਂਦੇ ਹਾਂ। 10 ਰੁਪਏ ਦੀ ਇੱਕ ਪਰਚੀ ਦੇ ਵਿੱਚ ਕਿਸੇ ਵੀ ਇਨਸਾਨ ਦਾ ਇੱਥੇ ਟਰੀਟਮੈਂਟ ਹੁੰਦਾ ਹੈ, ਵਿੱਚੇ ਦਵਾਈ ਵੀ ਉਹਨੂੰ ਨਾਲ ਉਹ ਜਿਹੜੀ ਆ ਫ੍ਰੀ ਦਿੱਤੀ ਜਾਂਦੀ ਹੈ।
ਸਰ, ਜਿਸ ਤਰ੍ਹਾਂ
ਤੇ ਅੱਜ ਤਿਉਹਾਰ ਹੈ ਲੋਹੜੀ ਦਾ, ਪੰਜਾਬ ਦਾ ਇੱਕ ਬਹੁਤ ਨਿਖੜਵਾਂ ਤਿਉਹਾਰ ਹੈ ਲੋਹੜੀ, ਜਿਹੜੀ ਸਭ ਤੋਂ ਪਹਿਲਾਂ ਪੰਜਾਬ 'ਚ ਮਨਾਈ ਜਾਂਦੀ ਸੀ, ਹੁਣ ਹੌਲੀ ਹੌਲੀ ਕਰਦਿਆਂ ਪੂਰੇ ਨਾਰਥ ਇੰਡੀਆ ਤੇ ਕੁਛ ਹਿੰਦੁਸਤਾਨ ਦੇ ਹੋਰ ਭਾਗਾਂ 'ਚ ਵੀ ਮਨਾਈ ਜਾਂਦੀ ਹੈ।
ਇਹਦਾ ਮਨਾਉਣ ਦਾ ਪਰਪਸ ਸਾਡਾ ਇਹ ਹੈ ਕਿ ਜਿਹੜਾ ਅਸੀਂ ਲੋਕ ਤੇ ਮੁੰਡਿਆਂ ਦੇ ਜੰਮਣ ਦੇ ਉੱਤੇ ਲੋਹੜੀ ਪਾਉਂਦੇ ਨੇ, ਅਸੀਂ ਕੁੜੀਆਂ ਦੀ ਜਿਹੜੀ ਹੈ ਲੋਹੜੀ ਉਹ ਸੈਲੀਬ੍ਰੇਟ ਕਰਦੇ ਹਾਂ, ਕੁੜੀਆਂ ਨੂੰ ਇੰਪਾਵਰ ਕਰਦੇ ਹਾਂ। ਇਹ ਜਿਹੜੇ ਕੋਰਸ ਵੀ ਕਰਦੇ ਹਾਂ, ਇਹ ਵੀ ਇਸੇ ਕਰਕੇ ਕਰਾਉਂਦੇ ਹਾਂ ਕਿ ਇਹ ਬੱਚੀਆਂ ਆਪਣੇ ਪੈਰਾਂ 'ਤੇ ਖੜ੍ਹੀਆਂ ਹੋ ਜਾਣ, ਸਿੱਖ ਜਾਣ, ਪੜ੍ਹ ਲਿਖ ਜਾਣ ਅਤੇ ਆਪਣੇ ਇਹਨਾਂ ਨੂੰ ਕਿਸੇ ਅੱਗੇ ਹੱਥ ਨਾ ਅੱਡਣਾ ਪਏ। ਇਹ ਆਪਣੇ ਪੈਰਾਂ 'ਤੇ ਆਪ ਖਲੋ ਕੇ ਆਪਣੀ ਜਿਹੜੀ ਆਮਦਨ ਆਪ ਕਮਾ ਸਕਣ, ਆਪਣੇ ਪੈਸੇ, ਆਪਣੀ ਜ਼ਿੰਦਗੀ ਜਿਹੜੀ ਆ ਆਪਣੀ ਇੱਜ਼ਤ ਨਾਲ ਇਹ ਜੀ ਸਕਣ। ਇਹੀ ਸਾਡਾ ਇੱਕ ਉਪਰਾਲਾ ਹੈ।
ਹੋਰ ਵੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਾਨੂੰ ਲੋਕਾਂ ਨੂੰ ਇਹੀ ਅਪੀਲ ਹੈ ਜੀ, ਹੁਣ ਕੋਈ ਮੁੰਡੇ ਅਤੇ ਕੁੜੀ ਦੇ ਵਿੱਚ ਕੋਈ ਫਰਕ ਨਹੀਂ ਹੈ। ਜੋ ਕੰਮ ਕੁੜੀਆਂ ਕਰ ਸਕਦੀਆਂ ਨੇ, ਮੁੰਡੇ ਕਰ ਸਕਦੇ ਨੇ, ਸਾਰੇ ਇੱਕੋ ਜਿਹੇ ਕਰ ਸਕਦੇ ਨੇ, ਸਾਰਿਆਂ ਨੂੰ ਬਰਾਬਰ ਦੇ ਹੱਕ ਨੇ। ਸਾਡੇ ਸੰਵਿਧਾਨ 'ਚ ਵੀ ਬਰਾਬਰ ਦੇ ਹੱਕ ਨੇ, ਸਾਡੇ ਘਰਾਂ 'ਚ ਵੀ ਉਹਨਾਂ ਦੇ ਬਰਾਬਰ ਦੇ ਹੱਕ ਹੋਣੇ ਚਾਹੀਦੇ ਨੇ। ਅਤੇ ਸਾਡਾ ਇਹੋ ਹੀ ਉਪਰਾਲਾ ਹੈ ਕਿ ਇਹਨਾਂ ਬੱਚਿਆਂ ਨੂੰ ਜਿਹੜਾ ਹੈ ਪੂਰੇ ਆਪਣੇ ਪੈਰਾਂ 'ਤੇ ਖੜ੍ਹੇ ਕਰਕੇ ਇਹਨਾਂ ਨੂੰ ਕਾਮਯਾਬ ਕੀਤਾ ਜਾਵੇ ਅਤੇ ਇਹ ਜਿਹੜੀਆਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਨਾਲ ਆਪਣੀ ਜ਼ਿੰਦਗੀ ਜਿਹੜੀ ਬਤੀਤ ਕਰਨ।
ਸਰ, ਕੁਛ ਲੋਕ ਭਰੂਣ
ਇਹ ਦੇਖੋ, ਇਹ ਇੱਕ ਭਰੂਣ ਹੱਤਿਆ ਜਿਹੜਾ ਹੈ, ਇਹ ਇੱਕ ਬੜਾ ਵੱਡਾ ਅਭਿਸ਼ਾਪ ਹੈ, ਪਾਪ ਹੈ। ਪਰ ਹੁਣ ਮੈਂ ਕੁਛ ਸਾਲਾਂ ਤੋਂ ਦੇਖ ਰਹੇ ਹਾਂ ਕਿ ਇਹ ਬਹੁਤ ਸਾਰਾ ਘੱਟ ਗਿਆ ਹੈ। ਜਿੱਦਾਂ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਹਿੰਦੇ ਨੇ, "ਬੇਟੀ ਬਚਾਓ, ਬੇਟੀ ਪੜ੍ਹਾਓ।" ਅਸੀਂ ਉਸੇ ਹੀ ਨੁਕਤੇ 'ਤੇ ਬਹੁਤ ਸਾਲਾਂ ਤੋਂ, ਪਿਛਲੇ 15-18 ਸਾਲਾਂ ਤੋਂ ਇਹ ਕੰਮ ਕਰ ਰਹੇ ਹਾਂ ਕਿ ਬੱਚਿਆਂ ਨੂੰ ਪੜ੍ਹਾ ਵੀ ਰਹੇ ਹਾਂ ਔਰ ਬੱਚਿਆਂ ਨੂੰ ਬਚਾ ਵੀ ਰਹੇ ਹਾਂ ਔਰ ਬੱਚਿਆਂ ਨੂੰ ਵਸਾ ਵੀ ਰਹੇ ਹਾਂ। ਜਿੱਥੇ ਕਿਸੇ ਬੱਚਿਆਂ ਦੀ ਲਾਈਫ 'ਚ ਕੋਈ ਪ੍ਰੋਬਲਮ ਆਉਂਦੀ ਹੈ, ਅਸੀਂ ਪੂਰਾ ਸਹਿਯੋਗ ਕਰਦੇ ਹਾਂ ਕਿ ਉਹਨਾਂ ਨੂੰ ਕਿੱਦਾਂ ਕਰਕੇ ਅਤੇ ਉਹਨਾਂ ਨੂੰ ਸੈਟਲਮੈਂਟ ਉਹਨਾਂ ਦੀ ਜਿਹੜੀ ਉਹ ਕਰਾਈ ਜਾਵੇ, ਕੀਤੀ ਜਾਵੇ। ਅਤੇ ਸਾਡਾ ਕੰਟੈਕਟ ਨੰਬਰ ਹੈਗਾ ਜੀ 9877381028।
ਸਰ, ਆਪਣਾ ਦੱਸ ਸਕਦੇ ਹੋ?
'ਤੇ ਕਿਸੇ ਵੀ ਕੋਈ ਵੀ ਲੋੜਵੰਦ ਬੱਚੀ ਹੈ, ਉਹ ਸਾਨੂੰ ਕੰਟੈਕਟ ਕਰ ਸਕਦੀ ਹੈ। ਕਿਸੇ ਨੂੰ ਅੱਖਾਂ ਦਾ ਆਪਰੇਸ਼ਨ ਕਰਾਉਣਾ ਹੈ, ਕੋਈ ਇਲਾਜ ਕਰਾਉਣਾ ਹੈ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਜੋ ਸਾਡੇ ਕੋਲ ਯਥਾ ਸੰਭਵ ਮਦਦ ਹੋ ਸਕੇਗੀ, ਅਸੀਂ ਉਹਦੀ ਪੂਰੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ। ਸੰਡੇ ਸਾਡੀ ਜਿਹੜੀ ਹੈ ਜੀ ਉਹ ਛੁੱਟੀ ਹੁੰਦੀ ਹੈ। ਸੋਮਵਾਰ ਤੋਂ ਸ਼ਨੀਵਾਰ ਤੱਕ ਦੀਆਂ ਇੱਥੇ ਕਲਾਸਾਂ ਚੱਲਦੀਆਂ ਨੇ ਸਵੇਰੇ 10 ਤੋਂ 2 ਵਜੇ ਤੱਕ ਅਤੇ ਸ਼ਾਮ ਨੂੰ 4 ਤੋਂ 6 ਕੰਪਿਊਟਰ ਦੀ ਕਲਾਸ ਚੱਲਦੀ ਹੈ ਅਤੇ ਸ਼ਾਮ ਨੂੰ 5 ਤੋਂ 7:30 ਵਜੇ ਸੋਮਵਾਰ ਤੋਂ ਸ਼ਨੀਵਾਰ ਤੱਕ ਦੀਆਂ ਜਿਹੜੀਆਂ ਨੇ ਉਹ ਕਲੀਨਿਕ ਵੀ ਚੱਲਦੀਆਂ ਨੇ। ਅਤੇ ਮੈਂ ਆਪਣੇ ਵੱਲੋਂ, ਰਾਜੀਵ ਜੋਸ਼ੀ ਪ੍ਰੈਜ਼ੀਡੈਂਟ ਗੀਤਾ ਸੇਵਾ ਸੰਮਤੀ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਅਤੇ ਸਾਰੀ ਦੁਨੀਆ ਨੂੰ ਇਹ ਲੋਹੜੀ ਦੇ ਸ਼ੁਭ ਦਿਹਾੜੇ ਦੀ ਜਿਹੜੀ ਹੈ ਬਹੁਤ ਬਹੁਤ ਵਧਾਈ ਦਿੰਦਾ ਔਰ ਸਭ ਅੱਗੇ ਇਹ ਪ੍ਰਭੂ ਅੱਗੇ ਇਹੀ ਕਾਮਨਾ ਕਰਦਾ ਕਿ ਸਾਰੇ ਖੁਸ਼ਹਾਲ ਰਹਿਣ, ਸਾਡਾ ਦੇਸ਼ ਤਰੱਕੀ ਕਰੇ, ਸਾਡਾ ਪੰਜਾਬ ਤਰੱਕੀ ਕਰੇ ਅਤੇ ਸਾਰੇ ਅਸੀਂ ਮਿਲ ਜੁਲ ਕੇ ਚੱਲੀਏ। ਬਹੁਤ ਬਹੁਤ ਧੰਨਵਾਦ।